ਭਾਗ 13। ਆਪਣੇ ਪੁਰਾਣੇ ਮਕਾਨ ਦੇ ਦਰਸ਼ਨਾਂ ਲਈ ਜਾਂਦਾ ਹਾਂ, ਪਰ ਅਖ਼ਬਾਰਾਂ ਦੇ ਪ੍ਰੈਸ ਫੋਟੋਗ੍ਰਾਫਰ ਮੈਥੋਂ ਪਹਿਲਾਂ ਉੱਥੇ ਪੁੱਜੇ ਹੋਏ ਹਨ। ਮੁਹੱਲੇ ਵਿੱਚ ਤਮਾਸ਼ਾ ਜਿਹਾ ਬਣ ਜਾਂਦਾ ਹੈ। ਰੱਜ ਕੇ ਮਕਾਨ ਨੂੰ ਵੇਖਣ ਦੀ, ਉਹਨੂੰ ਆਪਣੇ ਹਾਲ ਸੁਣਾਉਣ ਦੀ, ਉਹਦੇ ਪੁੱਛਣ ਦੀ ਸਿੱਕ ਇਕਾਂਤ ਵਿੱਚ ਹੀ ਪੂਰੀ ਹੋ ਸਕਦੀ ਸੀ। ਬਹੁਤ ਵਾਰੀ ਤਰਲੇ ਲਏ, ਪਰ ਇਹ ਇਕਾਂਤ ਨਸੀਬ ਨਾ ਹੋਈ। ਮਕਾਨ ਦੇ ਨਵੇਂ ਮਾਲਕ ਜਲੰਧਰ ਵਾਲੇ ਪਾਸੇ ਦੇ ਹਨ। ਰੱਜ ਕੇ ਸ਼ਰੀਫ, ਮਿਲਣਸਾਰ, ਨਿਮਰ। ਪਰਦਾ ਨਸ਼ੀਨ ਹੁੰਦਿਆਂ ਵੀ ਤੀਵੀਆਂ ਨੇ ਮੇਰੇ ਕੋਲੋਂ ਪਰਦਾ ਨਹੀਂ ਕੀਤਾ। ਬੜੇ ਆਦਰ ਨਾਲ ਮੈਨੂੰ ਚਾਹ ਪਿਆਈ, ਕਮਰਿਆਂ ਦਾ ਚੱਕਰ ਲਵਾਇਆ। ਸਾਡਾ ਫਰਨੀਚਰ ਉਸੇ ਤਰਤੀਬ ਨਾਲ ਪਿਆ ਹੈ ਜਿਵੇਂ ਅਸੀਂ ਰੱਖਦੇ ਸਾਂ। ਮਕਾਨ ਦੇ ਖੁੱਸਣ ਦਾ ਰੰਜ ਬਿਲਕੁਲ ਮਹਿਸੂਸ ਨਹੀਂ ਹੋਇਆ, ਪਰ ਇਸ ਫਰਨੀਚਰ ਨੂੰ ਦੇਖ ਕੇ ਦਿਲ ਵਿੱਚ ਡਾਢਾ ਬਖੀਲੀ ਸਾੜਾ ਉੱਠ ਪਿਆ। ਦਿਲ ਕੀਤਾ ਸਾਰੀਆਂ ਚੀਜ਼ਾਂ ਚੁੱਕ ਕੇ ਲੈ ਜਾਵਾਂ। ਇੱਕ ਪੁਰਾਣੇ ਮੁਹੱਲੇਦਾਰ ਦੋਸਤ ਦੀ ਧੀ ਦਾ ਵਿਆਹ ਹੈ। ਜੰਝ ਨੂੰ ਸਾਡੇ ਘਰ ਦੇ ਹੇਠਲੇ ਹਿੱਸੇ ਵਿੱਚ ਰੋਟੀ ਖੁਆਈ ਜਾ ਰਹੀ ਹੈ। ਵਰਤਾਣ ਵਾਲਿਆਂ ਵਿੱਚ ਮੈਂ ਵੀ ਸ਼ਾਮਲ ਹਾਂ। ਮੇਜ਼ਾਂ, ਕੁਰਸੀਆਂ ਅੰਦਰ ਵਿਹੜੇ ਵਿੱਚ, ਪਿਤਾ ਜੀ ਦੇ ਦਫ਼ਤਰ ਵਿੱਚ ਅਤੇ ਉਸ ਦੇ ਪਿੱਛੇ ਮੇਰੇ ਆਪਣੇ ਸੌਣ ਕਮਰੇ ਵਿੱਚ ਵਿਛੀਆਂ ਹੋਈਆਂ ਸਨ। ਸਮਾਂ ਅਜੀਬ ਝੂਟੇ ਲੈ ਰਿਹਾ ਹੈ। ਵਾਰਿਸ ਸ਼ਾਹ ਮੀਆਂ ਗੰਨਾ ਚੱਖ ਸਾਰਾ, ਮਜ਼ੇ ਵੇਖ ਲੈ ਪੋਰੀਆਂ ਪੋਰੀਆਂ ਦੇ। ਜੰਝ ਨੂੰ ਖੁਆ ਕੇ ਦੋਸਤਾਂ ਦੀ ਮੰਡਲੀ ਆਪ ਖਾਣ ਲਈ ਬੈਠਦੀ ਹੈ। ਅਚਾਨਕ ਉਹ ਦੋਸਤ ਵੀ ਅੱਪੜ ਜਾਂਦਾ ਹੈ ਜਿਸ ਨੇ ਸੁਪਨੇ ਵਿੱਚ ਮੈਨੂੰ ਛੁਰਾ ਮਾਰ ਕੇ ਹਲਾਕ ਕੀਤਾ ਸੀ ਅਤੇ ਜਿਸ ਦਾ ਨਾਂ ਮੈਨੂੰ ਹੁਣ ਤੀਕਰ ਯਾਦ ਨਹੀਂ ਸੀ ਆਇਆ। ਹੂਬਹੂ ਸੁਪਨੇ ਵਾਂਗ ਹੀ ਨਾਲੋਂ ਨਾਲ ਬਹਿ ਕੇ ਰੋਟੀ ਖਾਣ ਲੱਗ ਪਏ। ਮੇਰੇ ਮੂੰਹੋਂ ਨਿਕਲ ਗਿਆ, ਯਾਰਾ ਮੇਰੀ ਬਦਨਸੀਬੀ ਵੇਖ, ਤੇਰਾ ਨਾਂ ਮੈਨੂੰ ਯਾਦ ਨਹੀਂ ਆ ਰਿਹਾ। ਇੱਕਦਮ ਉਸ ਦਾ ਹੱਥ ਲਾਇਆਂ ਮੈਲਾ ਹੋਣ ਵਾਲਾ ਗੋਰਾ ਚਿਹਰਾ ਗੁੱਸੇ ਨਾਲ ਤਮਤਮਾਣ ਲੱਗ ਪਿਆ, ਜਿਵੇਂ ਹੁਣੇ ਜੇਬ ਵਿੱਚੋਂ ਚਾਕੂ ਕੱਢ ਕੇ ਸੁਪਨੇ ਨੂੰ ਪੂਰਨ ਰੂਪ ਸੱਚਾ ਕਰ ਵਿਖਾਏਗਾ। ਉਹਨੇ ਛੁਰਾ ਤਾਂ ਨਹੀਂ ਕੱਢਿਆ, ਪਰ ਜਿਹੜੇ ਸ਼ਬਦ ਆਖੇ ਉਹ ਘੱਟ ਖੁੱਭਣ ਵਾਲੇ ਨਹੀਂ ਸਨ। ਵਾਪਸ ਜਾ ਕੇ ਆਪਣੀ ਮਾਤਾ ਜੀ ਕੋਲੋਂ ਪੁੱਛੀਂ, ਉਹਨਾਂ ਕੀ ਮੇਰਾ ਨਾਂ ਨਹੀਂ ਭੁੱਲਿਆ ਹੋਣਾ? ਦਿੱਲੀ ਪੁੱਜ ਕੇ ਮੈਂ ਉਸ ਦੀ ਗੱਲ ਨੂੰ ਅਜ਼ਮਾਇਆ। ਮੈਂ ਮਾਂ ਨੂੰ ਕਿਹਾ, ਮਾਤਾ ਜੀ, ਮੇਰੇ ਬਚਪਨ ਦਾ ਦੋਸਤ ਯਾਦ ਜੇ? ਬੜਾ ਬੀਬੜਾ ਜਿਹਾ ਤੇ ਗੋਰਾ ਰੂੰ, ਸੋਹਣੀ ਜਿਹੀ ਪੱਗ। ਮੇਰਾ ਮੁਖਤਾਰ। ਮਾਤਾ ਜੀ ਨੇ ਝੱਟ ਟੋਕ ਕੇ ਕਿਹਾ, ਹਾਏ, ਉਸ ਵਿਚਾਰੇ ਨੂੰ ਕਿਵੇਂ ਭੁੱਲ ਸਕਨੀ ਆਂ। ਕੰਪਨੀ ਬਾਗ ਦਾ ਨਾਂ ਹੁਣ ਲਿਆਕਤ ਪਾਰਕ ਹੋ ਗਿਆ ਹੈ। ਇਸ ਤੋਂ ਆਪਣੇ ਟੈਕਸੀ ਡਰਾਈਵਰ ਯਾਰ ਖੁਰਸ਼ੀਦ ਦੀ ਇੱਕ ਗੱਲ ਯਾਦ ਆਈ। ਸਦਰ ਬਾਜ਼ਾਰ ਵਿੱਚੋਂ ਲੰਘ ਰਹੇ ਸਾਂ। ਮੈਂ ਉਹਨੂੰ ਪੁੱਛਿਆ, ਖੁਰਸ਼ੀਦ, ਸਾਡੇ ਪਾਸੇ ਤਾਂ ਰਿਸ਼ਵਤ, ਸਿਫਾਰਸ਼ ਖੂਬ ਚੱਲਦੀ ਐ, ਇੱਥੇ ਕੀ ਹਾਲ ਐ? ਲਿਆਕਤਾਂ ਤਾਂ ਗੋਲੀ ਮਾਰ ਛੋੜੀ ਨੇ ਨਾ ਜੀ, ਉਸ ਝੱਟ ਜਵਾਬ ਦੇ ਦਿੱਤਾ। ਕੀ? ਮੈਂ ਨਹੀਂ ਸਮਝੀ ਤੇਰੀ ਗੱਲ। ਉਹ ਜੀ, ਲਿਆਕਤ ਅਲੀ ਹੋਰਾਂ ਕੀ ਤਾਂ ਗੋਲੀ ਮਾਰ ਛੋੜੀ ਹੋਈ ਨੇ ਨਾ, ਬਾਕੀ ਤਾਂ ਰਿਸ਼ਵਤ ਅਲੀ ਤੇ ਸਿਫਾਰਸ਼ ਅਲੀ ਹੋਰੀਂ ਰਹਿ ਗਏ ਨਾ।
ਲਿਆਕਤ ਪਾਰਕ ਵਿੱਚ ਸ਼ਹਿਰ ਦੇ ਪੱਤਰਕਾਰਾਂ ਨੇ ਮੈਨੂੰ ਪਾਰਟੀ ਦਿੱਤੀ ਹੈ। ਸੌਰਿਸ਼ ਮਲਿਕ, ਅਫ਼ਜ਼ਲ ਪਰਵੇਜ਼, ਜਿਨ੍ਹਾਂ ਦੀਆਂ ਪੰਜਾਬੀ ਕਵਿਤਾਵਾਂ ਭਾਰਤੀ ਰਸਾਲਿਆਂ ਵਿੱਚ ਵੀ ਛਪਦੀਆਂ ਹਨ, ਅਤੇ ਹੋਰ ਕਈ ਸੱਜਣਾਂ ਨੇ ਪੰਜਾਬੀ ਅਤੇ ਉਰਦੂ ਦੀਆਂ ਅਭੁੱਲ ਕਵਿਤਾਵਾਂ ਸੁਣਾਈਆਂ। ਫੇਰ ਮੇਰੀ ਦਰਖਾਸਤ ਉੱਤੇ ਉਸੇ ਰਾਤੀਂ ਇਹਨਾਂ ਸੱਜਣਾਂ ਨੇ ਪਾਰਕ ਵਿੱਚ ਦੂਰ ਪਿੰਡਾਂ ਤੋਂ ਕਲਾਵੰਤਾਂ ਨੂੰ ਸੱਦ ਕੇ ਲੋਕ ਗੀਤਾਂ ਤੇ ਨ੍ਰਿੱਤਾਂ ਦਾ ਮੇਲਾ ਵੀ ਲਾਇਆ। ਜੀਵਨ ਵਿੱਚ ਪਹਿਲੀ ਅਤੇ ਕੌਣ ਜਾਣੇ ਸ਼ਾਇਦ ਅਖੀਰਲੀ ਵਾਰੀ ਮੈਂ ਆਪਣੀ ਜਨਮ ਧਰਤੀ ਦੀ ਗੋਦ ਵਿੱਚ ਬਹਿ ਕੇ ਵੇਖੇ। ਕਈ ਹੋਰ ਮਿੱਤਰਾਂ ਦੇ ਪਰਿਵਾਰ ਵੀ, ਜਿਹੜੇ ਮੇਰੇ ਨਾਲ ਹੁਣ ਇੰਜ ਸਲੂਕ ਕਰਨ ਲੱਗ ਪਏ ਸਨ ਜਿਵੇਂ ਨਾ ਕਦੇ ਮੈਂ ਦੇਸੋਂ ਬਾਹਰ ਗਿਆ ਸੀ ਤੇ ਨਾ ਕਦੇ ਜਾਣਾ ਹੈ, ਇਸ ਪਾਗਲਪੁਣੇ ਵਿੱਚ ਸਾਥ ਦੇ ਰਹੇ ਸਨ। ਮੇਰਾ ਗੰਵਾਰੂ ਨਾਚਾ ਅਤੇ ਗੀਤਾਂ ਉੱਪਰ ਇਤਨਾ ਰੀਝਣਾ ਉਹਨਾਂ ਨੂੰ ਅਸੁਭਾਵਿਕ ਜਿਹਾ ਲੱਗ ਰਿਹਾ ਸੀ। ਨੱਚਣ ਵਾਲਿਆਂ ਦੀਆਂ ਪੱਗਾਂ ਅਤੇ ਅੰਗ ਰੱਖੇ ਇੱਕਦਮ ਮਾਰਵਾੜੀ ਜਾਂ ਕਾਠੀਆਵਾੜੀ ਢੰਗ ਦੇ ਸਨ। ਉਹਨਾਂ ਦਾ ਡੰਡਕੜੇ ਵਜਾ ਕੇ ਨੱਚਣਾ ਵੀ ਕਾਠੀਆਵਾੜੀ ਡਾਂਡੀਆ ਰਾਸ ਵਾਂਗਰ ਸੀ। ਪਰ ਜਿਸ ਮਰਦਾਊਪੁਣੇ ਨਾਲ ਇੱਕ ਪੋਠੋਹਾਰੀ ਗੱਭਰੂ ਉਛਲਦੇ ਅਤੇ ਘੂਕਰਦੇ ਸਨ, ਉਹ ਪੰਜਾਬ ਤੋਂ ਛੁੱਟ ਕਿਸੇ ਪ੍ਰਾਂਤ ਦੇ ਵੱਸ ਦਾ ਨਹੀਂ। ਨ੍ਰਿਤਕਾਂ ਨੇ ਮੈਨੂੰ ਦੱਸਿਆ ਕਿ ਨ੍ਰਿੱਤ ਉਹਨਾਂ ਦੇ ਘਰਾਣਿਆਂ ਵਿੱਚ ਪੁਸ਼ਤ ਦਰ ਪੁਸ਼ਤ ਚਲਾ ਆ ਰਿਹਾ ਹੈ। ਪੁਸ਼ਾਕਾਂ ਦੇ ਡਿਜ਼ਾਈਨ ਵੀ ਸਦੀਆਂ ਪੁਰਾਣੇ ਹਨ। ਇਹਨਾਂ ਨੂੰ ਕਦੇ ਨਹੀਂ ਬਦਲਿਆ ਜਾਂਦਾ, ਨਾ ਹੀ ਨ੍ਰਿੱਤ ਤੋਂ ਇਲਾਵਾ ਕਿਸੇ ਹੋਰ ਮੌਕੇ 'ਤੇ ਵਰਤਿਆ ਜਾਂਦਾ ਹੈ। ਝੰਗ ਦੇ ਨ੍ਰਿੱਤ ਵੇਖ ਕੇ ਮੈਨੂੰ ਪੱਛਮੀ ਪੰਜਾਬ ਅਤੇ ਕੱਛ ਕਾਠੀਆਵਾੜ ਦੀ ਸੱਭਿਆਚਾਰਕ ਸਾਂਝ ਦਾ ਅਨੁਮਾਨ ਹੋਇਆ ਸੀ। ਉਸ ਦਾ ਪੱਕਾ ਸਬੂਤ ਪਿੰਡੀ ਵਿੱਚ ਮਿਲ ਗਿਆ। ਇਹ ਨ੍ਰਿੱਤ ਅਵੱਸ਼ ਜਨਤਾ ਦੇ ਇਸਲਾਮ ਧਾਰਨ ਕਰਨ ਤੋਂ ਪਹਿਲਾਂ ਦੇ ਵੇਲਿਆਂ ਦੇ ਹਨ। ਪੋਠੋਹਾਰ ਦੇ ਮਾਹੀਏ ਤੇ ਢੋਲੇ ਆਪਣੇ ਬੇਮਿਸਾਲ ਸੁੰਦਰਤਾ ਲਈ ਮਸ਼ਹੂਰ ਹਨ। ਹੀਰ ਗਾਉਣ ਦੀ ਵੀ ਇਹਨਾਂ ਲੋਕਾਂ ਦੀ ਇੱਕ ਆਪਣੀ ਅਨੋਖੀ ਤਰਜ਼ ਹੈ। ਇਸ ਦੇ ਵਿੱਚ ਕਰੁਣਾ ਰਸ ਨਹੀਂ, ਸਗੋਂ ਨਾਟਕਮਈ ਗੀਤ-ਸ਼ੈਲੀ ਕਥਾ ਰਸ ਦੀ ਪ੍ਰਬਲਤਾ ਹੈ। ਰਾਵਲਪਿੰਡੀ ਦੇ ਰਾਜਧਾਨੀ ਬਣਨ ਨਾਲ ਇਹਨਾਂ ਕਲਾਕਾਰਾਂ ਦੀ ਅਚਿੱਤੀ ਸਹਾਇਤਾ ਵਾਪਰ ਗਈ ਹੈ। ਵਿਦੇਸ਼ਾਂ ਤੋਂ ਆਉਣ ਵਾਲੇ ਮੁਅੱਜ਼ਜ਼ ਮਹਿਮਾਨਾਂ ਨੂੰ ਸਥਾਨਕ ਲੋਕ ਕਲਾ ਦੇ ਨਮੂਨੇ ਵਿਖਾਉਣ ਲਈ ਸਰਕਾਰ ਵੱਲੋਂ ਉਹਨਾਂ ਨੂੰ ਯਾਦ ਕੀਤਾ ਜਾਣ ਲੱਗ ਪਿਆ ਹੈ। ਇੰਜ ਇਹਨਾਂ ਨੂੰ ਕਦੇ-ਕਦੇ ਚੰਗੀ ਮਾਇਆ ਤੇ ਸ਼ਲਾਘਾ ਮਿਲ ਜਾਂਦੀ ਹੈ, ਪਰ ਪੜ੍ਹੇ ਲਿਖੇ ਮੁੰਡਿਆਂ ਕੁੜੀਆਂ ਨੂੰ ਸਾਡੇ ਦੇਸ ਵਾਂਗਰ ਲੋਕ ਨ੍ਰਿੱਤ ਸਿੱਖਣ ਦੀ ਚੇਟਕ ਅਜੇ ਨਹੀਂ ਲੱਗੀ। ਸੈਦਪੁਰ, ਜਿਸ ਦਾ ਰਾਮਕੁੰਡ ਦੂਜਾ ਨਾਂ ਸੀ, ਅਤੇ ਨੂਰਪੁਰ, ਜਿੱਥੇ ਬਰੀ ਇਮਾਮ ਦਾ ਮੇਲਾ ਲੱਗਦਾ ਹੈ, ਦੀ ਸੈਰ ਕਰਦਿਆਂ ਉਹ ਮਕਾਮ ਵੇਖਿਆ ਜਿੱਥੇ ਨਵੀਂ ਰਾਜਧਾਨੀ ਬਣੇਗੀ। ਸੈਦਪੁਰ ਤੋਂ 3 ਕੁ ਮੀਲ ਉਰਾਂ ਤਖ਼ਤਪੜੀ ਦੀ ਪਹਾੜੀ ਨੂੰ ਕੇਂਦਰ ਬਣਾ ਕੇ ਨਗਰ ਰਮਣੀਕ ਪਹਾੜ ਤਰਾਈ ਵਿੱਚ ਫੈਲਦਾ ਚਲਾ ਜਾਏਗਾ। ਮਰੀ ਰੋਡ ਉੱਪਰ ਰਾਵਲਾ ਨਾਮਕ ਥਾਂ 'ਤੇ ਇੱਕ ਨਵਾਂ ਤੇ ਬਹੁਤ ਵੱਡਾ ਬੰਨ੍ਹ ਬਣਾਇਆ ਗਿਆ ਹੈ। ਨੀਲਾ ਨਿਰਮਲਾ ਪਾਣੀ ਝੀਲ ਰੂਪ ਕਈ ਮੀਲਾਂ ਦੇ ਰਕਬੇ ਵਿੱਚ ਫੈਲ ਗਿਆ ਹੈ। ਰਾਜਧਾਨੀ ਦਾ ਪੂਰਬਲਾ ਭਾਗ ਇਸ ਝੀਲ ਨੂੰ ਛੋਹੇਗਾ। ਮਕਾਮ ਚੁਣਨ ਵਾਲਿਆਂ ਦੀ ਸੋਚ ਉੱਪਰ ਚੰਡੀਗੜ੍ਹ ਦਾ ਚੋਖਾ ਪ੍ਰਭਾਵ ਪਿਆ ਜਾਪਦਾ ਹੈ।
ਪਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਕੋਹ ਮਰੀ ਦੀਆਂ ਪਹਾੜੀਆਂ ਦਾ ਨਜ਼ਾਰਾ ਸ਼ਿਵਾਲਿਕ ਦੀ ਪਰਬਤਮਾਲਾ ਤੋਂ ਕਿਤੇ ਜ਼ਿਆਦਾ ਹਸੀਨ ਹੈ। ਚੰਡੀਗੜ੍ਹ ਕਿਸੇ ਫਰਾਂਸੀਸੀ ਇਮਾਰਤਕਾਰ ਦੀ ਸੋਚ ਦਾ ਕਰਿਸ਼ਮਾ ਸੀ। ਪਾਕਿਸਤਾਨ ਦੀ ਨਵੀਂ ਰਾਜਧਾਨੀ ਨੂੰ ਵਜੂਦ ਵਿੱਚ ਲਿਆਉਣ ਲਈ ਇੱਕ ਯੂਨਾਨੀ ਇਮਾਰਤਕਾਰ ਦੀਆਂ ਖਿਦਮਤਾਂ ਹਾਸਲ ਕੀਤੀਆਂ ਗਈਆਂ ਹਨ। ਵੇਖੀਏ ਇਸ ਬਾਦਸ਼ਾਹੀ ਦੌੜ ਵਿੱਚ ਕੌਣ ਜਿੱਤਦਾ ਹੈ। ਮੇਰੇ ਹੁੰਦਿਆਂ ਹਾਲੇ ਕੋਈ ਵੀ ਇਮਾਰਤ ਨਹੀਂ ਸੀ ਉਸਰੀ। ਤਖ਼ਤ ਪੜੀ ਉੱਪਰ ਕੁਝ ਸਰਕਾਰੀ ਇਮਾਰਤਾਂ ਦੀ ਨੀਂਹ ਖੁਦਾਈ ਦੂਰੋਂ ਦਿਸ ਰਹੀ ਸੀ। ਚੰਡੀਗੜ੍ਹ ਬਣਨ ਵੇਲੇ ਜਦੋਂ ਕਿਸਾਨਾਂ ਨੂੰ ਆਪਣੀਆਂ ਜ਼ਮੀਨਾਂ ਤੋਂ ਬੇਦਖਲ ਕਰਕੇ ਦੂਜੀਆਂ ਥਾਵਾਂ 'ਤੇ ਭੇਜਿਆ ਗਿਆ ਤਾਂ ਉਹ ਬੜੇ ਦੁਖੀ ਹੋਏ ਸਨ। ਮੈਨੂੰ ਯਾਦ ਹੈ, ਇੱਕ ਬੁੱਢੜੀ ਮੇਰੇ ਇੱਕ ਮਿੱਤਰ ਦੇ ਬੰਗਲੇ ਦੇ ਫਾਟਕ ਉੱਤੇ ਰੋਜ਼ ਸਵੇਰੇ ਬਹਿ ਕੇ ਵੈਣ ਕਰਦੀ ਸੀ। ਉੱਜੜਦੇ ਪਿੰਡ ਦੇ ਇੱਕ ਵਸਨੀਕ ਨੇ ਹਉਕੇ ਭਰਦਿਆਂ ਕਿਹਾ ਸੀ, ਉੱਧਰੋਂ ਉੱਜੜ ਕੇ ਆਇਆਂ ਨੇ ਇੱਧਰ ਆ ਕੇ ਸਾਨੂੰ ਉਜਾੜ ਦਿੱਤਾ। ਮੈਂ ਖੁਰਸ਼ੀਦ ਨੂੰ ਪੁੱਛਿਆ, ਜਿਨ੍ਹਾਂ ਦੀਆਂ ਜ਼ਮੀਨਾਂ ਲਿੱਤੀਆਂ ਗਈਆਂ ਨੇ ਉਹ ਦੁਖੀ ਤਾਂ ਨਹੀਂ? ਰਾਜਿਆਂ ਦੀਆਂ ਜ਼ਮੀਨਾਂ ਹੋਈਆਂ ਨਾ ਜੀ, ਉਸਨੇ ਜਵਾਬ ਦਿੱਤਾ। ਰਾਜੇ ਕੋਹ ਮਰੀ ਦੇ ਪਹਾੜਾਂ ਵਿੱਚ ਵਸਣ ਵਾਲੀ ਕੌਮ ਦਾ ਨਾਂ ਹੈ, ਜਿਹੜੇ ਕੱਲ੍ਹ ਤਾਣੀ ਘਾਹ ਕੁਤਰਦੇ ਹੋਏ ਅੱਜ ਲੱਤਾਂ ਅਸਮਾਨ ਵੱਲ ਕਰਕੇ ਬੈਠੇ ਹੋਏ ਨੇ। ਢਿੱਡ ਹਿੱਜ ਕੱਢੇ ਨੇ ਜੀਕਣ ਮੋਚੀ ਨੇ ਅੱਗੇ ਤਰਾੜ ਪਈ ਹੋਣੀ ਏ। ਪੈਸਾ ਕੋਲ ਹੋਵੇ ਤਾਂ ਬੰਦਾ ਮਜਬੂਰ ਹੋ ਵੈਨੇ ਨਾ ਜੀ। ਆਪਣੀ ਨੋਟਬੁੱਕ ਵਿੱਚੋਂ ਯਾਦ ਆਨੀ ਪਈ ਐ ਉਸ ਬੁੱਢੇ ਮਾਸਟਰ ਨੀ ਤ੍ਰੀਮਤ। ਗਲੀਆਂ ਨੇ ਚੱਕਰ ਮਾਰਨਿਆਂ ਮਾਂ ਕਿਸੇ ਦੱਸਿਆ ਇੱਥੇ ਕੋਈ ਹਿੰਦੂ ਮਾਸਟਰ ਰਹਿੰਦਾ। ਮੈਂ ਪੁੱਛਿਆ, ਕਿਹੜੀ ਸਕੂਲੇ ਪੜ੍ਹਾਨੇ ਹੈ? ਅਖੇ ਕੋਹ ਮਰੀ ਗੌਰਮੈਂਟ ਸਕੂਲ। ਨਾਂ ਵੀ ਦੱਸਿਆ ਨੇ ਪਰ ਯਾਦ ਨਹੀਂ ਰਿਹਾ। ਪਹਿਲੋਂ ਤੋਂ ਧਿਆਨ ਨਹੀਂ ਕੀਤਾ, ਪਰ ਚਾਰ ਕਦਮ ਅੱਗੇ ਜਾ ਕੇ ਵਤ ਰੁਕ ਗਿਆ। ਯਾਦ ਆਇਆ, ਇੱਕ ਵਾਰੀ ਜਦੋਂ ਕੋਹ ਮਰੀ ਛੁੱਟੀਆਂ 'ਤੇ ਗਿਆ ਹੋਇਆ, ਉੱਥੇ ਨੇ ਹਿੱਕ ਨੱਢੇ ਨਾਲ ਮੈਂਡੀ ਦੋਸਤੀ ਹੋ ਗਈ ਤੇ ਹਿੱਕ ਦਿਹਾੜੇ ਉਹ ਮਾਂ ਬਜ਼ਾਰੂ ਥੱਲੇ ਆਪਣੀ ਗੌਰਮੈਂਟ ਸਕੂਲ ਵਿੱਚ ਝੂਠੀ ਮੂਠੀ ਦਾਖਲ ਕਰਾਉਣ ਲੈ ਗਿਆ। ਸਾਰਾ ਦਿਹਾੜਾ ਮੈਂ ਉਸੀ ਨੀ ਜਮਾਤ ਵਿੱਚ ਬੈਠ ਕੇ ਪੜ੍ਹਿਆ ਹਾਂ। ਸੋਚਿਆ ਮਿਲਾ ਤਾਂ ਲੈਣਾ ਚਾਹੀਨਾ ਅਤੇ ਸਿਹਾਨਣਾ ਹੀ ਹੋਵਾਂ ਉਹਨਾਂ ਮਾਸਟਰ ਹੋਰਾਂ ਕੀ। ਇੱਕ ਬੁੱਢੀ ਛੱਜੇ ਤੋਂ ਪਈ ਤੱਲੇ ਵੇਖਣੀ ਹਈ। ਗਏ ਆਂ ਉੱਪਰ ਪੌੜੀਆਂ ਚੜ੍ਹ ਕੇ ਅੱਗੇ ਮਾਸਟਰ ਕੀ ਵੇਖਿਆ, ਜਮਰਾਜ ਨਾ ਮਹਿਮਾਨ ਬਣ ਕੇ ਬੈਠਾ ਹੋਇਆ ਕੁਰਸੀ ਨੇ ਉੱਪਰ। ਹੱਥ ਤੇ ਸਿਰ ਦੋਵੇਂ ਹਲਨੇ ਪਏ ਹਾਏ ਲਕਵੇ ਨਾਲ। ਮਾਂ ਯਾਦ ਆ ਗਿਆ ਉਸ ਕੋਲੋਂ ਹਿਸਾਬ ਪੜ੍ਹਿਆ ਹੋਇਆ ਉਸ ਦਿਹਾੜੇ। ਇਹ ਮਾਸਟਰ ਪੱਕਾ ਆਰੀਆ ਸਮਾਜੀ ਹੋਣਾ ਤੇ ਮੇਰੇ ਦੋਸਤ ਆ ਘਰ ਵੀ ਪੜ੍ਹਾਣਾ ਹਾਣਾ। ਕਿੱਡਾ ਸੋਹਣਾ ਜਵਾਨ ਹੋਣਾ ਹੈ। ਹੁਣ ਵੀ ਐਡਾ ਬੁੱਢਾ ਤਾਂ ਨਹੀਂ ਹੋਣਾ। ਇਹ ਜਿਹੀ ਹਾਲਾਤਾਂ ਕੀਕਣ ਪਹੁੰਚ ਗਿਆ। ਅੱਖਾਂ ਤੋਂ ਦਿਸਣਾ ਨਹੀਂ, ਬੋਲ ਸਕਣਾ ਨਹੀਂ। ਦਾੜ੍ਹੀ ਤੇ ਸਿਰ ਨੇ ਵਾਲ ਚਿੱਟੇ ਪਰੂੜ। ਬੁੱਢੀ ਨੇ ਹਿਸਾਬ ਮੁਤਾਬਕ ਉਸਨੀ ਉਮਰ 65-60 ਤੋਂ ਉੱਪਰ ਨਹੀਂ ਹੋਣੀ। ਇਹ ਹਾਲਤ ਜ਼ਰੂਰ ਦਿਲ ਦੇ ਗਮ ਨੇ ਕੀਤੀ ਹੋਸੀ, ਜਿਹੜਾ ਸ਼ਹਿਰ ਹਿੰਦੂਆਂ ਤੋਂ ਖਾਲੀ ਹੋ ਜਾਣ ਨਾਲ ਦਿਲ ਨੂੰ ਲੱਗ ਗਿਆ। ਪਹਿਲੋਂ ਮੌਤ ਨਾ ਡਰ, ਪਿੱਛੋਂ ਪੁੱਤਰ ਮੁਸਲਮਾਨ ਹੋ ਗਿਆ, ਧਰਮ ਭ੍ਰਿਸ਼ਟ ਗਿਆ, ਆਪਣੀ ਪਸੰਦ ਨੂੰ ਦੁਨੀਆ ਖਤਮ ਹੋ ਗਈ।
ਪਰ ਉਸ ਨੀ ਤ੍ਰੀਮਤ ਉਹ ਬੁੱਢੜੀ ਵਧੇਰੇ ਮਜ਼ਬੂਤ ਹੱਡ ਮਾਸ ਨੀ ਬਣੀ ਹੋਈ ਜਾਪਣੀ ਏ। ਆਪੇ ਹੀ ਗੱਲਾਂ ਕਰਨ ਲੱਗ ਪਈ ਅਸਾਂ ਨਾਲ। ਮਾਸਟਰ ਤਾਂ ਬੋਲ ਹੀ ਨਹੀਂ ਸੀ ਸਕਣਾ। ਹੁਣ ਉੱਠ ਕੇ ਬਹਿਣ ਜੋਗੇ ਤਾਂ ਹੋ ਗਏ ਨੇ। ਬੜੀ ਖਿਦਮਤ ਕੀਤੀ ਹੈ ਵਿਦਿਆ ਸਾਗਰੇ ਨੇ। ਬਸ ਇਹਾ ਹਿੱਕਾ ਪੁੱਤਰ ਨਿਖੱਤਾ ਨੇ, ਰੱਬ ਹਯਾਤੀ ਦੇਵੇਸ। ਸਭ ਉਸੇ ਨਾ ਹੁਕਮ ਏ ਬੱਚਿਆ। ਮਾਂ ਪਿਓ ਹਿੰਦੂ ਤੇ ਪੁੱਤਰ ਮੁਸਲਮਾਨ ਇੱਕਾ ਗੱਲ ਨਹੀਂ। ਸਾਰੇ ਹਿੱਕ ਹੀ ਐ ਕਿ। ਅਸਾਂ ਸੜਨੇ ਤੇ ਅੱਗੋਂ ਉਹਨਾਂ ਨੀ ਔਲਾਦ ਉਹਨਾਂ ਕੀ ਕਬਰਾਂ ਵਿੱਚ ਪਾ ਛੋੜਿਆ ਕਰਸੀ। ਮੈਂ ਤਾਂ ਹਾਲਾਂ ਤੋੜੀ ਗੰਗਾ ਨੇ ਦਰਸ਼ਨ ਵੀ ਨਹੀਂ ਕੀਤੇ। ਅਸਾਂ ਵਾਸਤੇ ਤਾਂ ਭਾਂਡੇ ਅਲੱਗ ਰੱਖੇ ਹੋਏ ਨੇ। ਇਹ ਤਾਂ ਪੁੱਤਰ ਨੇ ਹੱਥ ਨਾਲ ਪਾਣੀ ਵੀ ਨਹੀਂ ਪੀਨੇ। ਇੱਕ ਬੁਰਕੇ ਵਾਲੀ ਕੁੜੀ ਬਾਹਰੋਂ ਆਵਾਜ਼ ਮਾਰਨੀ ਏ, ਮਾਤਾ ਜੀ, ਸਾਗਰ ਕਿੱਥੇ ਐ? ਹਾਲਾਂ ਤੋੜੀ ਨਹੀਂ ਆਇਆ। ਇਹ ਸਾਗਰੇ ਨੀ ਵਹੁਟੀ ਏ, ਇਹ ਵੀ ਪੜ੍ਹਾਨੀ ਏ। ਬੁਰਕਾ ਤਾਂ ਹੁਣ ਕੋਈ ਨਹੀਂ ਪਾਣਾ। ਇਹ ਤਾਂ ਕਦੇ-ਕਦੇ। ਮਿਸ ਕਾਮਟੇ ਇੱਥੇ ਇੱਕ ਹਿੰਦੂ ਜ਼ਨਾਨੀ ਐ, ਉਹ ਵੀ ਪੜ੍ਹਾਨੀ ਏ। 1000 ਰੁਪਈਆ ਤਨਖਾਹ ਲੈਨੀ ਏ। ਦਿਲ ਮਜ਼ਬੂਤ ਰੱਖਣਾ ਚਾਹੀਦਾ। ਕੋ ਮਰੀਓ ਕਿੱਧਰ ਲੁੱਗੇ ਪਾਸੇ ਰਹਿਣੇ ਹੈ ਆ। ਕਿਤਨਾ ਕਿਤਨਾ ਚਿਰ ਕੱਲੀ ਬੈਠੀ ਰਹਿਨੀ ਪਈ ਆਂ। ਡਰਨਾ ਨਹੀਂ ਚਾਹੀਦਾ। ਪੁੱਠੋਹਾਰੀ ਦਲੇਰੀ, ਪੁੱਠੋਹਾਰੀ ਹਾਸਾ ਅਤੇ ਪੁੱਠੋਹਾਰੀ ਹਲਕਾ-ਫੁਲਕਾ ਸਰੀਰ ਇਸ ਤੀਵੀਂ ਦਾ ਬੁਢਾਪੇ ਵਿੱਚ ਵੀ ਉਹਨੂੰ ਜਵਾਨ ਕਰਕੇ ਵਿਖਾ ਰਿਹਾ ਸੀ। ਜਿਸ ਮੁਸਲਮਾਨੀ ਹੌਲ ਨੇ ਮਰਦ ਦੀ ਰਤ ਘੁੱਟ ਭਰ-ਭਰ ਕੇ ਪੀ ਛੱਡੀ ਸੀ, ਇਸ ਤੀਵੀਂ ਦਾ ਕੁਝ ਵੀ ਨਹੀਂ ਸੀ ਵਿਗਾੜ ਸਕਿਆ। ਬੁੱਢਾ ਮਾਸਟਰ ਰੁਕ-ਰੁਕ ਕੇ ਬੋਲਿਆ। ਦੋ ਚਾਰ ਗੱਲਾਂ ਮੈਂ ਵੀ ਕੀਤੀਆਂ, ਪਰ ਬੈਠਣਾ ਮੁਤਵਾਤਰ ਔਖਾ ਹੁੰਦਾ ਜਾ ਰਿਹਾ ਸੀ। ਲਾਹੌਰ, ਸਰਗੋਧਾ, ਝੰਗ ਆਦਿ ਸ਼ਹਿਰਾਂ ਵਿੱਚ ਪਿੰਡੀ ਬਰਾਨ ਟਾਂਗੇ ਚੱਲਦੇ ਵੇਖ ਕੇ ਮੈਨੂੰ ਬੜਾ ਗੁਮਾਨ ਹੋਇਆ ਸੀ, ਪਰ ਖੁਦ ਆਪਣੇ ਸ਼ਹਿਰ ਵਿੱਚ ਇਹਨਾਂ ਦੀ ਹਾਲਤ ਤਰਸਯੋਗ ਵੇਖੀ। ਰਾਜਧਾਨੀ ਬਣਨ ਤੋਂ ਬਾਅਦ ਛੋਟੀਆਂ ਟੈਕਸੀਆਂ ਨੇ ਆ ਕੇ ਇਹਨਾਂ ਦਾ ਕਾਰੋਬਾਰ ਖ਼ਤਮ ਕਰ ਛੱਡਿਆ ਹੈ। ਅਸਲੀਮ ਮਲਕ BBC, ਇੰਗਲਿਸਤਾਨ ਦੀ ਰੇਡੀਓ ਸੰਸਥਾ, ਲੰਦਨ ਵਿੱਚ ਮੇਰੇ ਨਾਲ ਕੰਮ ਕਰਦੇ ਹੁੰਦੇ ਸਨ। ਹੁਣ ਪਾਕਿਸਤਾਨ ਦੇ ਡਿਪਟੀ ਚੀਫ ਆਫ ਪ੍ਰੋਟੋਕੋਲ ਲੱਗੇ ਹੋਏ ਹਨ। ਮੈਨੂੰ ਆਪਣੀ ਮੋਟਰ ਵਿੱਚ ਬਿਠਾ ਕੇ ਟੈਕਸੀਲਾ ਵਿਖਾ ਲਿਆਏ। 20 ਸਾਲ ਬਾਅਦ ਅੱਜ ਫੇਰ ਅਜਾਇਬ ਘਰ ਵੇਖਿਆ, ਜਿਸ ਵਿੱਚ ਗੁਪਤ ਅਤੇ ਮੌਰੀਆ ਕਾਲ ਦੀ ਸੱਭਿਅਤਾ ਦੇ ਅਨਮੋਲ ਖਜ਼ਾਨੇ ਰੱਖੇ ਹੋਏ ਹਨ। ਅਸੰਖ ਨਿੱਕੇ ਤੇ ਵੱਡੇ ਬੁੱਤ ਹਨ ਇੱਥੇ। ਹਰ ਬੁੱਤ ਦੀ ਆਪਣੀ ਵੱਖਰੀ ਸ਼ਕਲ ਤੇ ਨੁਹਾਰ ਹੈ। ਜਿਵੇਂ ਅੱਜ ਕੱਲ੍ਹ ਫੋਟੋ ਖਿਚਵਾਉਣ ਦਾ ਰਿਵਾਜ਼ ਹੈ, ਇਵੇਂ ਹੀ ਉਸ ਵੇਲੇ ਬੁੱਤ ਬਣਾਉਣ ਦਾ ਰਿਵਾਜ਼ ਹੁੰਦਾ ਹੋਵੇਗਾ। ਪ੍ਰਾਚੀਨ ਕਾਲ ਦੀ ਭਾਰਤੀ ਸੱਭਿਅਤਾ ਦੇ ਇਤਨੀ ਸੰਪੂਰਨਤਾ ਨਾਲ ਦਰਸ਼ਨ ਕਰਾਉਣ ਵਾਲਾ ਅਜਾਇਬ ਘਰ ਟੈਕਸਲਾ ਤੋਂ ਛੁੱਟ ਹੋਰ ਕੋਈ ਨਹੀਂ, ਇਹ ਗੱਲ ਵਿਸ਼ਵਾਸ ਨਾਲ ਕਹੀ ਜਾ ਸਕਦੀ ਹੈ। ਪਾਕਿਸਤਾਨੀ ਹਕੂਮਤ ਨੇ ਇਸ ਨੂੰ ਆਦਰਸ਼ ਸੁਘੜਤਾ ਨਾਲ ਸਜਾ ਕੇ ਰੱਖਿਆ ਹੋਇਆ ਹੈ। ਜੇ ਕੋਈ ਸ਼ਿਕਾਇਤ ਹੋ ਸਕਦੀ ਹੈ ਤਾਂ ਕੇਵਲ ਇਹ ਕਿ ਦਿਖਾਉਣ ਵਾਲੇ ਗਾਈਡ ਯੂਨਾਨੀ ਪ੍ਰਭਾਵ ਦਾ ਜ਼ਿਕਰ ਅਜਿਹੇ ਢੰਗ ਨਾਲ ਕਰਦੇ ਹਨ ਜਿਵੇਂ ਬੁੱਧ ਕਾਲ ਦੇ ਭਾਰਤ ਨੇ ਸਾਰੀ ਸੱਭਿਅਤਾ ਯੂਨਾਨੀਆਂ ਤੋਂ ਹੀ ਸਿੱਖੀ ਹੋਵੇ।
ਟੈਕਸਲਿਓਂ ਮੁੜ ਕੇ ਰਾਤ ਨੂੰ ਅਸਲਮ ਮਲਿਕ ਅਤੇ ਉਹਨਾਂ ਦੇ ਪਰਿਵਾਰ ਨਾਲ ਫਲੈਸ਼ਮੈਨ ਹੋਟਲ ਵਿੱਚ ਡਿਨਰ ਖਾਧਾ। ਜਦੋਂ ਬਾਹਰ ਨਿਕਲੇ ਤਾਂ ਇੱਕ ਨੌਜਵਾਨ ਨੇ ਕੋਲ ਆ ਕੇ ਕਿਹਾ, "ਬਲਰਾਜ ਜੀ, ਮੈਂ ਮੀਆਂ ਇਫ਼ਤਿਖਾਰਦੀਨ ਮਰਹੂਮ ਦਾ ਲੜਕਾ ਵਾਂ। ਮੰਮੀ ਬਹੁਤ ਅਫ਼ਸੋਸ ਕਰਦੇ ਨੇ ਕਿ ਤੁਸੀਂ ਲਾਹੌਰ ਉਹਨਾਂ ਨੂੰ ਮਿਲਣ ਤੀਕ ਨਹੀਂ ਗਏ।" ਮੈਂ ਅਵਾਕ ਹੋ ਕੇ ਉਹਦੇ ਵੱਲ ਵੇਖਦਾ ਰਹਿ ਗਿਆ। ਪੂਰਾ ਇੱਕ ਦਿਨ ਕੋਹ ਮਰੀ ਦੀ ਸੈਰ ਕੀਤੀ। ਖੁਰਸ਼ੀਦ ਜਾਣ ਗਿਆ ਸੀ ਕਿ ਸਭ ਤੋਂ ਵਧੇਰੇ ਪੰਜਾਬੀ ਬੋਲੀ ਦੀ ਖਿੱਚ ਹੀ ਮੈਨੂੰ ਪਾਕਿਸਤਾਨ ਲੈ ਕੇ ਆਈ ਹੈ ਅਤੇ ਉਹ ਬੋਲੀ ਦਾ ਮਾਹਿਰ ਸੀ, ਹਾਸ-ਰਸ ਦਾ ਸ਼ਹਿਨਸ਼ਾਹ। ਸਾਰਾ ਦਿਨ ਮੈਨੂੰ ਉਹਨੇ ਹਸਾ-ਹਸਾ ਮਾਰਿਆ ਸੀ। ਇਸੇ ਤਰ੍ਹਾਂ ਕੋਹ ਮਾਰੀ ਵਿੱਚ ਇੱਕ ਵਾਰੀ ਪਹਿਲਾਂ ਵੀ ਹੱਸਿਆ ਸਾਂ। 10ਵੀਂ ਜਮਾਤੇ ਪੜ੍ਹਦਾ ਸਾਂ ਉਦੋਂ। ਮੁੰਡਿਆਂ ਦੀ ਇੱਕ ਟੋਲੀ ਸਕੂਲੋਂ ਫੁੱਟ ਕੇ ਕੋਹ ਮਰੀ ਟੁਰ ਪਈ, ਕਿਉਂਕਿ ਆਉਣ ਜਾਣ ਲਈ ਇੱਕ ਬੱਸ ਵਿੱਚ ਮੁਫ਼ਤ ਚਾੜ੍ਹੀ ਮਿਲ ਰਹੀ ਸੀ। ਇਸ ਟੋਲੀ ਦਾ ਸਰਦਾਰ ਸੀ ਮੋਹਨ। ਸਾਰਾ ਦਿਨ ਉਸ ਨੇ ਹਸਾ-ਹਸਾ ਮਾਰਿਆ ਸਾਰਿਆਂ ਨੂੰ। ਐਸੇ ਖੁਰਸ਼ੀਦ ਵਾਂਗਰ ਹੀ ਦੁਬਲਾ-ਪਤਲਾ ਸੀ ਉਹ ਵੀ। ਨਿੱਕੀ ਜਿਹੀ ਗੱਲ ਫੜ ਲੈਂਦਾ ਅਤੇ ਫਿਰ ਉਸੇ ਦੀਆਂ ਛਿੱਲਾਂ ਲਾਹ-ਲਾਹ ਸੁਣਨ ਵਾਲਿਆਂ ਨੂੰ ਨਿਹਾਲ ਕਰੀ ਜਾਂਦਾ। ਹੁਣ ਕੌਣ ਜਾਣੇ ਕਿੱਥੇ ਤੇ ਕਿਸ ਹਾਲ ਹੋਵੇਗਾ ਮੋਹਨ। ਖੁਰਸ਼ੀਦ ਦੀ ਵੀ ਇਹੋ ਟੈਕਨੀਕ ਸੀ। ਕਿਵੇਂ ਸਟੂਡੀਓ ਵਿੱਚ ਉਹਨੇ ਸ਼ੂਟਿੰਗ ਵੇਖੀ, ਕਿਵੇਂ ਉਸ ਦਾ ਇੱਕ ਦੋਸਤ ਫ਼ਿਲਮੀ ਕਲਾਕਾਰ ਬਣਨ ਲਈ ਘਰੋਂ ਨੱਠ ਕੇ ਕਰਾਚੀ ਚਲਾ ਗਿਆ ਅਤੇ ਭੁੱਖਾਂ ਨੇ ਹੜਾਪ ਕੱਢ-ਕੱਢ ਕੇ ਵਾਪਸ ਆ ਗਿਆ। ਕਦੇ ਉਹ ਯੂਪੀ ਵੱਲੋਂ ਆਏ ਮੁਹਾਜਰਾਂ ਨੂੰ ਲੈ ਬਹਿੰਦਾ, ਉਹਨਾਂ ਦੀਆਂ ਵਲ-ਫਰੇਬ ਵਾਲੀਆਂ ਮੁੱਛਾਂ ਦਾ ਮਖੌਲ ਉਡਾਉਂਦਾ। ਸ਼ਾਇਦ ਉਹ ਲੋਕ ਮੁਰਦੇ ਨੂੰ ਓਨਾ ਡੂੰਘਾ ਦਫ਼ਨ ਨਹੀਂ ਕਰਦੇ ਜਿੰਨਾ ਪੰਜਾਬੀ ਕਰਦੇ ਹਨ। ਖੁਰਸ਼ੀਦ ਦੀ ਵੀ ਇਹੋ ਟੈਕਨੀਕ ਸੀ। ਕਿਵੇਂ ਸਟੂਡੀਓ ਵਿੱਚ ਉਹਨੇ ਸ਼ੂਟਿੰਗ ਵੇਖੀ, ਕਿਵੇਂ ਉਸ ਦਾ ਇੱਕ ਦੋਸਤ ਫ਼ਿਲਮੀ ਕਲਾਕਾਰ ਬਣਨ ਲਈ ਘਰੋਂ ਨੱਠ ਕੇ ਕਰਾਚੀ ਚਲਾ ਗਿਆ ਅਤੇ ਭੁੱਖਾਂ ਨੇ ਹੜਾਪ ਕੱਢ-ਕੱਢ ਕੇ ਵਾਪਸ ਆ ਗਿਆ। ਕਦੇ ਉਹ ਯੂਪੀ ਵੱਲੋਂ ਆਏ ਮੁਹਾਜਰਾਂ ਨੂੰ ਲੈ ਬਹਿੰਦਾ, ਉਹਨਾਂ ਦੀਆਂ ਵਲ-ਫਰੇਬ ਵਾਲੀਆਂ ਮੁੱਛਾਂ ਦਾ ਮਖੌਲ ਉਡਾਉਂਦਾ। ਸ਼ਾਇਦ ਉਹ ਲੋਕ ਮੁਰਦੇ ਨੂੰ ਓਨਾ ਡੂੰਘਾ ਦਫ਼ਨ ਨਹੀਂ ਕਰਦੇ ਜਿੰਨਾ ਪੰਜਾਬੀ ਕਰਦੇ ਹਨ। ਇਸ ਗੱਲ ਉੱਪਰ ਉਸ ਨੇ ਪੰਜ ਪਾਂਡਵਾਂ ਕੋਲੋਂ ਲੰਘਦੇ ਤਬਸਰਾ ਸ਼ੁਰੂ ਕੀਤਾ। ਤੇ ਮਸਾਂ ਪੋਸਟ ਆਫ਼ਿਸ ਕੋਲ ਪੁੱਜ ਕੇ ਉਸ ਦਾ ਭੋਗ ਪਾਇਆ। ਮੁੜ ਫੇਰ ਅਯੂਬ ਪਾਰਕ, ਸਿਕਿਉਰਟੀ ਆਫ਼ਿਸ ਵਿੱਚ ਪਾਸਪੋਰਟ ਉੱਪਰ ਰੁਖ਼ਸਤੀ ਦੀ ਮੋਹਰ ਲਗਵਾ ਲਈ ਹੈ, ਰੁਖ਼ਸਤੀ ਦੀ ਜਾਂ ਜਲਾਵਤਨੀ ਦੀ। ਅਯੂਬ ਪਾਰਕ ਇੱਕ ਵੱਡਾ ਸਾਰਾ ਓਪਨ ਏਅਰ ਥੀਏਟਰ ਬਣਾ ਲਿਆ ਗਿਆ ਹੈ। ਉਸ ਦੀਆਂ ਪੌੜੀਆਂ ਉੱਪਰ ਖੜ੍ਹੇ ਹਾਂ, ਖੁਰਸ਼ੀਦ ਤੇ ਮੈਂ, ਇੱਕ ਦੂਜੇ ਤੋਂ ਦੂਰ, ਕਿਸੇ ਆਪਸ ਵਿੱਚ ਕੋਈ ਝਗੜਾ ਹੋ ਗਿਆ ਹੋਵੇ। ਨਾ ਉਸ ਦੇ ਹੰਝੂ ਠਲ੍ਹਦੇ ਹਨ, ਨਾ ਮੇਰੇ। ਨੁਕਤਾਚੀਂ ਹੈ ਗ਼ਮੇ ਦਿਲ ਉਸਕੋ ਸੁਨਾਏ ਨਾ ਬਨੇ, ਕਿਆ ਬਨੇ ਬਾਤ ਜਹਾਂ ਬਾਤ ਬਨਾਏ ਨਾ ਬਨੇ। ਥੋੜ੍ਹੀ ਦੂਰ ਝਾੜੀਆਂ ਵਿੱਚ ਲੁਕ ਕੇ CID ਦੇ ਮੋਟਰਸਾਈਕਲ ਸਵਾਰ, ਜਿਨ੍ਹਾਂ ਪੂਰੇ 5 ਦਿਨ ਨਿਰੰਤਰ ਸਾਥ ਨਿਭਾਇਆ, ਸਾਡੇ ਓਪਨ ਏਅਰ ਡਰਾਮੇ ਦੇ ਅਖ਼ੀਰਲੇ ਸੀਨ ਦਾ ਖੂਬ ਲੁਤਫ਼ ਉਠਾ ਰਹੇ ਸਨ। ਚਕਲਾਲੇ ਦਾ ਹਵਾਈ ਅੱਡਾ ਬੱਸ ਇੱਥੋਂ 10 ਕੁ ਮਿੰਟ ਦਾ ਪੈਂਡਾ ਹੈ।